ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਜਾ ਰਾਮ ਤੂੰ ਐਸਾ ਨਿਰਭਉ, ਤਰਨ ਤਾਰਨ ਰਾਮ ਰਾਇਆ ਰਹਾਉ। ਰਾਜਾ ਰਾਮ ਤੂੰ ਐਸਾ ਨਿਰਭਉ, ਤਰਨ ਤਾਰਨ ਰਾਮ ਰਾਇਆ ਰਹਾਉ। ਜਬ ਹਮ ਹੋਤੇ ਤਬ ਤੁਮ ਨਾਹੀ, ਅਬ ਤੁਮ ਹਉ ਹਮ ਨਾਹੀ। ਅਬ ਹਮ ਤੁਮ ਏਕ ਭਏ ਹਹੇ, ਏਕੈ ਦੇਖਤ ਮਨ ਪਤਿਆਹੀ। ਜਬ ਹਮ ਹੋਤੇ ਤਬ ਤੂੰ ਨਾਹੀ, ਜਬ ਹਮ ਹੋਤੇ ਤਬ ਤੁਮ ਨਾਹੀ, ਅਬ ਤੁਮ ਹੋ ਹਮ ਨਾਹੀ। ਅਬ ਹਮ ਤੁਮ ਏਕ ਭਏ ਹਹੇ, ਏਕੈ ਦੇਖਤ ਮਨ ਬਤਿਆਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿਖੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਲੜੀਵਾਰ ਗੁਰਬਾਣੀ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਅੱਜ ਦਾ ਪਵਿੱਤਰ ਸ਼ਬਦ ਭਗਤ ਕਬੀਰ ਸਾਹਿਬ ਜੀ ਦੀ ਰਚਨਾ ਸ਼੍ਰੀ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਉਨਤਾਲੀ ਅੰਗ ਉੱਪਰ ਸੁਭਾਏ ਮਾਨ ਬਹੱਤਰਵਾਂ ਸ਼ਬਦ ਹੈ। ਪਿਛਲੇ ਦਿਨੀ ਆਪਾਂ ਸ਼ਬਦ ਸਰਵਣ ਕੀਤਾ ਸੀ, ਨਿੰਦੋ ਨਿੰਦੋ ਮੋਕੋ ਲੋਗ ਨਿੰਦੋ। ਇਹ ਸ਼ਬਦ ਸਤਿਗੁਰਾਂ ਨੇ ਉਸ ਵੇਲੇ ਉਚਾਰਨ ਕੀਤਾ ਭਗਤ ਕਬੀਰ ਸਾਹਿਬ ਜੀ ਨੇ, ਜਿਸੋਂ ਭਗਤ ਜੀ ਨੇ ਕਿਹਾ ਕਿ ਕ੍ਰਿਸ਼ਨ ਇੱਕ ਅਵਤਾਰ ਹੋ ਸਕਦਾ ਹੈ ਪਰ ਪਰਮੇਸ਼ਰ ਨਹੀਂ, ਕਿਉਂਕਿ ਪਰਮੇਸ਼ਰ ਦਾ ਕੋਈ ਮਾਤਾ ਪਿਤਾ ਨਹੀਂ। ਤਾਂ ਉਸ ਵੇਲੇ ਬਨਾਰਸ ਦੇ ਲੋਕ, ਕਾਸ਼ੀ ਦੇ ਲੋਕ ਭਗਤ ਕਬੀਰ ਸਾਹਿਬ ਜੀ ਦੀ ਬਹੁਤ ਨਿੰਦਿਆ ਕਰਨ ਲੱਗੇ ਸਨ ਕਿ ਰੱਬ ਨੂੰ ਨਹੀਂ ਮੰਨਦਾ, ਇਹ ਕਾਹਦਾ ਭਗਤ ਹੈ, ਆਦਿ ਆਦਿ। ਤੋ ਭਗਤ ਜੀ ਨੇ ਫਿਰ ਅਗਲਾ ਸ਼ਬਦ ਉਚਾਰਿਆ ਸੀ, ਨਿੰਦੋ ਨਿੰਦੋ ਮੋਕੋ ਲੋਕ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ। ਅਗਲਾ ਸ਼ਬਦ ਹੈ ਭਗਤ ਕਬੀਰ ਸਾਹਿਬ ਜੀ ਦਾ ਉਸ ਅਕਾਲ ਪੁਰਖ ਦੀ ਸਿਫਤ ਵਿੱਚ, ਜਬ ਹਮ ਹੋਤੇ ਤਬ ਤੁਮ ਨਾਹੀ, ਅਬ ਤੁਮ ਹੋ ਹਮ ਨਾਹੀ। ਜਦੋਂ ਮਨੁੱਖ ਦੇ ਅੰਦਰ ਮੈਂ ਹੁੰਦੀ ਹੈ, ਉਦੋਂ ਪਰਮੇਸ਼ਰ ਨਹੀਂ ਹੁੰਦਾ, ਤੇ ਜਦੋਂ ਮਨੁੱਖ ਦਾ ਹੰਕਾਰ ਖਤਮ ਹੋ ਜਾਂਦਾ ਹੈ, ਮੈਂ ਮੇਰੀ ਖਤਮ ਹੋ ਜਾਂਦੀ ਹੈ, ਫਿਰ ਜੀਵ ਹੀ ਪਰਮੇਸ਼ਰ ਹੋ ਜਾਂਦਾ ਹੈ, ਜੀਵ ਨਹੀਂ ਰਹਿੰਦਾ। ਤੋ ਕਬੀਰ ਸਾਹਿਬ ਜੀ ਸ਼ਬਦ ਦੀ ਆਰੰਭਤਾ ਕਰਦੇ ਹੋਏ ਬਖਸ਼ਿਸ਼ ਕਰਦੇ ਹਨ, ਰਾਜਾ ਰਾਮ ਭਾਵ ਹੇ ਪਰਮੇਸ਼ਰ। ਇੱਕ ਰਾਮਚੰਦਰ ਹੋਇਆ, ਇੱਥੇ ਰਾਮਚੰਦਰ ਨੂੰ ਸੰਬੋਧਨ ਨਹੀਂ, ਇੱਥੇ ਰਾਮ ਉਸ ਪਰਮੇਸ਼ਰ ਨੂੰ ਸੰਬੋਧਨ ਹੈ ਜੋ ਰੰਗ ਰੂਪ ਤੋਂ ਰਹਿਤ, ਨਿਰਭਉ, ਨਿਰਵੈਰ, ਆਲ ਵੜ ਦੇ ਵਿੱਚ ਸਮਾਇਆ ਹੋਇਆ ਹੈ। ਤਾਂ ਉਸ ਪਰਮੇਸ਼ਰ ਨੂੰ ਇੱਥੇ ਰਾਜਾ ਕਿਹਾ ਰਿਹਾ ਹੈ ਕਿ ਜਿਸ ਤਰ੍ਹਾਂ ਭਗਤ ਸਤਿਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਹਨ, ਨਮੋ ਸਰਬ ਰਾਜੇ ਨਮੋ ਸਰਬ ਸਾਜੇ, ਨਮੋ ਕਲਹ ਕਰਤਾ ਨਮੋ ਸ਼ਾਂਤ ਰੂਪੇ। ਤੂੰ ਹੀ ਰਾਜਿਆਂ ਦਾ ਰਾਜਾ ਹੈ। ਨਮੋ ਸੂਰਜ ਸੂਰਜੇ, ਨਮੋ ਚੰਦਰ ਚੰਦਰੇ, ਨਮੋ ਰਾਜ ਰਾਜੇ, ਨਮੋ ਇੰਦਰ ਇੰਦਰੇ। ਤੂੰ ਹੀ ਰਾਜਿਆਂ ਦਾ ਰਾਜਾ ਹੈ, ਸੂਰਜਾਂ ਨੂੰ ਪ੍ਰਕਾਸ਼ ਦੇਣ ਵਾਲਾ ਤੂੰ ਹੈ, ਚੰਦਰਮਾ ਵਿੱਚ ਪ੍ਰਕਾਸ਼ ਤੇਰਾ ਹੈ, ਆਦਿ ਆਦਿ। ਭਗਤ ਕਬੀਰ ਸਾਹਿਬ ਜੀ ਬਖਸ਼ਿਸ਼ ਕਰਦੇ ਹਨ, ਹੇ ਰਾਜਾ ਰਾਮ ਭਾਵ ਹੇ ਪਰਮੇਸ਼ਰ, ਤੂੰ ਐਸਾ ਨਿਰਭਉ ਨਿਰਵੈਰ ਅਕਾਲ ਪੁਰਖ ਪਰਮਾਤਮਾ ਹੈ। ਰਾਜਾ ਰਾਮ ਤੂੰ ਐਸਾ ਨਿਰਭਉ, ਤਰਨ ਤਾਰਨ ਰਾਮ ਰਾਇਆ ਰਹਾਓ, ਕਿ ਤੂੰ ਹੀ ਜੀਵਾਂ ਦਾ ਤਾਰਨ ਵਾਲਾ, ਉਧਾਰ ਕਰਨ ਵਾਲਾ ਹੈ। ਰਾਮ ਰਾਇਆ, ਰਾਇਆ ਹੁੰਦਾ ਹੈ ਗੁਰੂ ਪਿਆਰਿਓ ਸ੍ਰਿਸ਼ਟੀ, ਸ੍ਰਿਸ਼ਟੀ ਦਾ ਰਾਜਾ। ਰਾਇਆ ਦਾ ਅਰਥ ਹੈ ਪ੍ਰਕਾਸ਼ ਸਰੂਪ, ਕਿਉਂਕਿ ਜਿਹੜਾ ਉਹ ਰਾਮ ਹੈ, ਰਾਮ ਚਾਰ ਤਰ੍ਹਾਂ ਦੇ ਭਗਤਾਂ ਨੇ ਮੰਨੇ ਹਨ। ਏਕ ਰਾਮ ਦਸ਼ਰਥ ਕਾ ਬੇਟਾ, ਏਕ ਰਾਮ ਘਟ ਘਟ ਮੈਂ ਲੇਟਾ, ਏਕ ਰਾਮ ਕਾ ਸਗਲ ਪਸਾਰਾ, ਏਕ ਰਾਮ ਤੀਨੋਂ ਤੇ ਨਿਆਰਾ। ਇੱਕ ਰਾਮ ਚੰਦਰ ਹੋਇਆ ਜੋ ਰਾਜੇ ਦਸ਼ਰਥ ਦਾ ਪੁੱਤਰ ਸੀ। ਏਕ ਰਾਮ ਆਤਮਾ ਹੋ ਕੇ ਸਾਰੇ ਜੀਵਾਂ ਵਿੱਚ ਲੇਟਿਆ, ਮਤਲਬ ਸਮਾਇਆ ਹੋਇਆ ਹੈ। ਔਰ ਇੱਕ ਉਹ ਰਾਮ ਹੈ ਜਿਸ ਨੇ ਸਾਰੀ ਸ੍ਰਿਸ਼ਟੀ ਨੂੰ ਬਣਾਉਣਾ ਕੀਤਾ ਹੈ, ਜਿਵੇਂ ਘੁਮਿਆਰ ਬਣਾਉਂਦਾ ਪਰ ਘੜਿਆਂ ਤੋਂ ਬਾਹਰ ਹੈ। ਉਹ ਪਰਮੇਸ਼ਰ ਸ੍ਰਿਸ਼ਟੀ ਨੂੰ ਬਣਾਉਣ ਵਾਲਾ ਸ੍ਰਿਸ਼ਟੀ ਦੇ ਵਿੱਚ ਹੀ ਸਮਾਇਆ ਹੋਇਆ ਹੈ।
ਔਰ ਚੌਥਾ ਰਾਮ ਇਸ ਸ੍ਰਿਸ਼ਟੀ ਤੋਂ ਪਰੇ ਵੀ ਰਹਿੰਦਾ ਹੈ, ਜਿਸ ਨੂੰ ਪਾਤਸ਼ਾਹ ਬਖਦੇ ਬਾਣੀ ਵਿੱਚ ਬਖਸ਼ਿਸ਼ ਕਰਦੇ ਹਨ। ਜਿਨ ਉਪਾਈ ਰੰਗ ਰਵਾਈ ਬੈਠਾ ਵੇਖੈ ਵੱਖ ਅਕੇਲਾ। ਉਹ ਸਾਈਡ ਤੇ ਬੈਠ ਕੇ ਸਾਰੀ ਦੁਨੀਆ ਨੂੰ ਦੇਖ ਰਿਹਾ ਹੈ। ਤਾਂ ਉਸ ਰਾਮ ਰੂਪੀ ਰਾਜੇ ਨੂੰ, ਉਸ ਪਰਮੇਸ਼ਰ ਨੂੰ ਭਗਤ ਕਬੀਰ ਜੀ ਕਹਿੰਦੇ ਹਨ, ਮਹਾਰਾਜ ਤੇਰੇ ਵਰਗਾ ਤਾਂ ਬਸ ਤੂੰ ਹੀ ਹੈ, ਨਿਰਭਉ ਨਿਰਵੈਰ। ਬਾਬੇ ਨਾਨਕ ਨੇ ਮੂਲ ਮੰਤਰ 'ਚ ਕਿਹਾ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਤਰਨ ਤਾਰਨ ਰਾਇਆ, ਤੂੰ ਸ੍ਰਿਸ਼ਟੀ ਨੂੰ ਤਾਰਨ ਵਾਲਾ ਹੈ। ਸ੍ਰਿਸ਼ਟੀ ਦਾ ਜਿਹੜਾ ਹੈ ਮਾਨੋ ਤੂੰ ਹੀ ਸਮੁੰਦਰੀ ਬੇੜਾ ਹੈ। ਜਿਵੇਂ ਪ੍ਰੀਤਮ ਨੇ ਇੱਕ ਸ਼ਬਦ ਉਚਾਰਿਆ, ਵਾਹਿਗੁਰੂ ਨਾਮ ਜਹਾਜ਼ ਹੈ ਚੜ੍ਹੇ ਸੋ ਉਤਰੇ ਪਾਰ। ਜੋ ਗੁਰੂ ਪਿਆਰੋ ਸਤਿਗੁਰਾਂ ਦੇ ਸਿੱਖਾਂ ਨੇ ਸ਼ਬਦ ਉਚਾਰਿਆ ਹੈ। ਅੱਗੇ ਬਖਸ਼ਿਸ਼ ਕਰਦੇ ਹਨ, ਮਹਾਰਾਜ ਜਦੋਂ ਤੂੰ ਜੀਵਾਂ ਦੇ ਵਿੱਚ ਸਮਾ ਜਾਂਦਾ ਹੈ, ਉਦੋਂ ਜੀਵ ਦੀ ਆਪਣੀ ਮੱਤ ਬੰਦ ਹੋ ਜਾਂਦੀ ਆ, ਫਿਰ ਤੇਰੀ ਹੀ ਮੱਤ ਚੱਲਦੀ ਹੈ। ਜਿੰਨਾ ਚਿਰ ਤੂੰ ਸਾਡੇ ਵਿੱਚ ਬੋਲਦਾ ਨਹੀਂ, ਸਾਡੇ ਵਿੱਚ ਆਉਂਦਾ ਨਹੀਂ, ਜਾਂ ਤੇਰਾ ਪ੍ਰਕਾਸ਼ ਜੋਤ ਸਰੂਪ ਗਿਆਨ ਸਾਡੇ ਵਿੱਚ ਪ੍ਰਵੇਸ਼ ਨਹੀਂ ਕਰਦਾ, ਓਨਾ ਚਿਰ ਅਸੀਂ ਜੀਵ ਹਾਂ। ਜੇ ਜਦੋਂ ਅਸੀਂ ਇਸ ਜੀਵ ਦੇ ਭਰਮ ਨੂੰ ਛੱਡ ਕੇ ਤੇਰੇ ਵਿੱਚ ਮਿਲਦੇ ਹਾਂ, ਤਾਂ ਹਰ ਕਾ ਸੇਵਕ ਸੋ ਹਰ ਜੇਹਾ, ਭੇਦ ਨਾ ਜਾਣੋ ਮਾਨਸ ਦੇਹਾ ਵਾਲੀ ਕਲਾ ਵਰਤਦੀ ਹੈ। ਕਬੀਰ ਸਾਹਿਬ ਜੀ ਕਹਿੰਦੇ, ਜਬ ਹਮ ਹੋਤੇ ਤਬ ਤੁਮ ਨਾਹੀ, ਜਦੋਂ ਮੈਂ ਹੁੰਦਾ ਸੀ ਉਦੋਂ ਤੂੰ ਨਹੀਂ। ਅਬ ਤੁਮ ਹੋ ਹਮ ਨਾਹੀ, ਹੁਣ ਮੇਰੇ ਵਿੱਚ ਮੈਂ ਨਹੀਂ, ਬਸ ਤੂੰ ਹੀ ਤੂੰ ਹੈ। ਜਿਵੇਂ ਕਬੀਰ ਸਾਹਿਬ ਜੀ ਦਾ ਰੂਪ ਧਾਰ ਕੇ ਜਦੋਂ ਭਗਤ ਕਬੀਰ ਸਾਹਿਬ ਜੀ ਦੇ ਘਰ ਲੰਗਰ ਚਲਾਉਣ ਆਇਆ, ਤੇ ਆਮ ਜਨਤਾ ਨੂੰ ਤਾਂ ਉਹ ਕਬੀਰ ਸਾਹਿਬ ਹੀ ਦਿਖਾਈ ਦਿੰਦੇ ਹਨ ਕਿ ਅੰਦਰੋਂ ਕਬੀਰ ਸਾਹਿਬ ਪਲੇਟਾਂ ਫੜਾ ਰਹੇ ਨੇ ਤੇ ਸੇਵਕ ਵੰਡ ਰਹੇ ਨੇ। ਸ਼ਾਮਾਂ ਤੱਕ ਲੰਗਰ ਚੱਲਿਆ। ਭਗਤ ਕਬੀਰ ਸਾਹਿਬ ਜੀ ਜਾਣ ਬੁੱਝ ਕੇ ਜੰਗਲਾਂ ਵਿੱਚ ਜਾ ਕੇ ਸਿਮਰਨ ਵਿੱਚ ਬੈਠ ਗਏ, ਸਮਾਧੀ ਵਿੱਚ ਬੈਠ ਗਏ। ਜਦ ਸ਼ਾਮਾਂ ਨੂੰ ਘਰ ਆਏ ਤੇ ਲੋਕ ਭਗਤ ਕਬੀਰ ਸਾਹਿਬ ਜੀ ਦੀਆਂ ਸਿਫਤਾਂ ਕਰ ਰਹੇ ਆ ਵੀ ਕਮਾਲ ਹੋ ਗਈ, ਕਬੀਰ ਨੇ ਬੜਾ ਲੰਗਰ ਚਲਾਇਆ। ਤਾਂ ਉਸ ਵੇਲੇ ਗੁਰੂ ਪਿਆਰਿਓ ਭਗਤ ਕਬੀਰ ਸਾਹਿਬ ਜੀ ਘਰ ਆ ਕੇ ਕੀ ਵੇਖਦੇ ਹਨ ਕਿ ਜਿਸ ਕੋਠੜੀ ਵਿੱਚ ਥੋੜ੍ਹੀ ਜਿਹੀ ਵਿਆਹ ਤੋਂ ਲਿਆਂਦੀ ਮਠਿਆਈ ਪਈ ਸੀ, ਪਰਮੇਸ਼ਰ ਨੇ ਆਪਣੀ ਰਿੱਧੀਆਂ ਸਿੱਧੀਆਂ ਦੀ ਪਾਵਰ ਸ਼ਕਤੀ ਦੇ ਨਾਲ ਉਹ ਮਠਿਆਈ ਹੀ ਬੇਅੰਤ ਬਣਾ ਲਈ ਹੈ।
ਕਿਉਂਕਿ ਉਹਦੇ ਕੋਲੇ ਪਾਵਰ ਹੈ, ਰਾਈ ਤੋਂ ਪਹਾੜ ਤੇ ਪਹਾੜ ਤੋਂ ਰਾਈ ਬਣਾ ਲੈਂਦਾ। ਇੱਕ ਹੋਰ ਬਚਨ ਬਾਣੀ ਜੋ ਪੜ੍ਹ ਲੈਂਦੇ ਆ, ਜਲ ਤੇ ਥਲ ਕਰ ਥਲ ਤੇ ਕੂਆ ਕੂਪ ਤੇ ਮੇਰ ਕਰਾਵੈ, ਧਰਤੀ ਤੇ ਆਕਾਸ਼ ਚੜਾਵੈ, ਚੜੇ ਆਕਾਸ਼ ਗਿਰਾਵੈ। ਧਰਤੀਆਂ ਤੋਂ ਆਕਾਸ਼ਾਂ ਨੂੰ ਚੜਾ ਦੇਵੇ ਤੇ ਆਕਾਸ਼ਾਂ ਤੇ ਫਿਰਦਿਆਂ ਨੂੰ ਡੇਗ ਲਵੇ। ਖਲ ਮੂਰਖ ਤੇ ਪੰਡਤ ਕਰਬੋ ਪੰਡਤ ਤੇ ਮੁਗਧਾਰੀ, ਕਹੋ ਕਬੀਰ ਸੰਤਨ ਕਾ ਪ੍ਰੀਤਮ ਤਿਸ ਮੂਰਤ ਬਲਿਹਾਰੀ। ਮੈਂ ਐਸੇ ਪਰਮੇਸ਼ਰ ਤੋਂ ਬਲਿਹਾਰੇ ਜਾਂਦਾ ਹਾਂ। ਤੋ ਇੱਥੇ ਕਬੀਰ ਸਾਹਿਬ ਜੀ ਉਸ ਪਰਮੇਸ਼ਰ ਦੀ ਸਿਫਤ ਕਰਦੇ ਹੋਏ ਕਹਿੰਦੇ ਹਨ ਕਿ ਵਾਹ ਮਹਾਰਾਜ, ਕਮਾਲ ਕਰਤੀ, ਅੱਜ ਬੜਾ ਲੰਗਰ ਚਲਾਇਆ। ਤੇ ਅੰਦਰ ਬੈਠੇ ਕਬੀਰ ਦਾ ਰੂਪ ਧਾਰ ਕੇ ਜੋ ਪਰਮੇਸ਼ਰ ਹਨ ਕਹਿੰਦੇ ਹਨ, ਜਾ ਭਗਤ, ਉਹ ਜਿਹੜੇ ਮੂਹਰੇ ਪੰਡਤ ਬੈਠੇ ਆ ਉਹਨਾਂ ਨੇ ਹੀ ਤੇਰੇ ਨਾਮ ਦਾ ਰੌਲਾ ਪਾਇਆ, ਉਹਨਾਂ ਨੇ ਹੀ ਤੇਰੇ ਘਰ ਲੰਗਰ ਹੋਣ ਦੀ ਅਨਾਊਂਸਮੈਂਟ ਕਰਵਾਈ ਆ, ਜਾਂ ਉਹਨਾਂ ਨੂੰ ਸਰੋਪੇ ਵੀ ਦੇ ਕੇ ਆ, ਕਿਉਂਕਿ ਉਹ ਵੀ ਵਿੱਚ ਆ ਬੈਠੇ ਸੀ ਜਿਨ੍ਹਾਂ ਨੇ ਐਵੇਂ ਅਨਾਊਂਸਮੈਂਟ ਕਰ ਦਿੱਤੀ ਪਿੰਡ ਵਿੱਚ ਬਨਾਰਸ ਵਿੱਚ ਬਈ ਪਰਸੋਂ ਕਬੀਰ ਸਾਹਿਬ ਦੇ ਘਰ ਲੰਗਰ ਹੈ ਤੇ ਸਾਰੇ ਲੰਗਰ ਛਕਣ ਆਓ। ਤੇ ਗੁਰੂ ਪਿਆਰਿਓ ਕਹਿੰਦੇ ਕਬੀਰ ਸਾਹਿਬ ਦੇ ਰਾਹੀਂ ਉਹਨਾਂ ਦੋਖੀਆਂ ਨੂੰ ਜੋ ਕਿ ਅੱਜ ਵੇਖਣ ਆਏ ਸੀ ਕਿ ਕਬੀਰ ਸਾਹਿਬ ਦੀ ਕਿਵੇਂ ਬੇਇੱਜ਼ਤੀ ਹੁੰਦੀ ਹੈ, ਪਰ ਹਰ ਜੁਗ ਜੁਗ ਭਗਤ ਉਪਾਇਆ ਪੈਜ ਰੱਖਦਾ ਆਇਆ ਰਾਮ ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ। ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਵ ਮੁਖ ਲਾਇਆ, ਜਾਂ ਨਾਨਕ ਐਸਾ ਸੇਵਿਆ ਅੰਤ ਲੈ ਛਡਾਇਆ। ਤਾਂ ਉਹ ਪ੍ਰਮਾਤਮਾ ਐਸਾ ਹੈ ਜਿਹੜਾ ਆਪਣੇ ਪਿਆਰਿਆਂ ਦੀ ਬੇਇੱਜ਼ਤੀ ਨਹੀਂ ਹੋਣ ਦਿੰਦਾ, ਲਾਜ ਰੱਖਦਾ ਹੈ। ਤਾਂ ਗੁਰੂ ਪਿਆਰਿਓ ਹੋਇਆ ਕਿ ਸਿੱਖ ਸੰਗ ਆਪਣਾ ਨਗਰ ਨਿਵਾਸੀ ਬਨਾਰਸ ਦੇ ਲੋਕ ਲੰਗਰ ਛਕ ਕੇ ਚਲੇ ਗਏ। ਤੇ ਮਾਤਾ ਲੋਈ ਜੀ ਕਹਿੰਦੇ, ਵਾਹ ਮਹਾਰਾਜ ਕਮਾਲ ਕਰਤੀ, ਸਾਨੂੰ ਪਤਾ ਹੀ ਲੱਗਣ ਦਿੱਤਾ ਕਦੋਂ ਤੁਸੀਂ ਇੰਨੀ ਮਠਿਆਈ ਲਿਆ ਕੇ ਘਰ ਰੱਖ ਦਿੱਤੀ, ਇਹ ਤੁਸੀਂ ਕਿਵੇਂ ਲੰਗਰ ਚਲਾ ਦਿੱਤਾ? ਤਾਂ ਉੱਥੇ ਕਬੀਰ ਸਾਹਿਬ ਜੀ ਕਹਿੰਦੇ ਹਨ, ਲੋਈ ਇਹ ਲੰਗਰ ਮੈਂ ਨਹੀਂ ਚਲਾਇਆ, ਇਹ ਲੰਗਰ ਚਲਾਉਣ ਵਾਲਾ ਪਰਮੇਸ਼ਰ ਹੈ। ਮਹਾਰਾਜ ਜੀ ਕਿਵੇਂ ਹੋ ਸਕਦਾ, ਸਾਨੂੰ ਤਾਂ ਤੁਸੀਂ ਹੀ ਦਿਖਾਈ ਦਿੰਦੇ ਹੋ। ਤਾਂ ਕਬੀਰ ਸਾਹਿਬ ਜੀ ਨੇ ਕਿਹਾ, ਨਾ ਹਮ ਕੀਆ ਨਾ ਕਰਾਂਗੇ, ਨਾ ਕਰ ਸਕੈ ਸਰੀਰ, ਜੋ ਕਿਛ ਕੀਆ ਸੋ ਹਰ ਕੀਆ, ਭਇਓ ਕਬੀਰ ਕਬੀਰ। ਇਹ ਕੰਮ ਕਰਨ ਵਾਲਾ ਪਰਮੇਸ਼ਰ ਆ, ਉਹ ਆਪ ਕਰ ਗਿਆ, ਪਰ ਰੌਲਾ ਮੇਰੇ ਨਾਮ ਦਾ ਪੈ ਗਿਆ। ਤੇ ਇਸੇ ਗੱਲ ਨੂੰ ਹੀ ਕਰਦੇ ਹੋਏ ਕਬੀਰ ਸਾਹਿਬ ਅੱਜ ਕਹਿੰਦੇ ਹਨ, ਜਬ ਹਮ ਹੋਤੇ ਤਬ ਤੁਮ ਨਾਹੀ। ਜਦੋਂ ਸਾਡੇ ਵਿੱਚ ਹੰਕਾਰ ਹੁੰਦਾ, ਮੈਂ ਮੇਰੀ ਹੁੰਦੀ ਹੈ, ਉਦੋਂ ਤੁਹਾਡੀ ਕਿਰਪਾ ਨਹੀਂ ਵਰਸਦੀ।
ਉਦੋਂ ਤੁਸੀਂ ਸਾਨੂੰ ਪ੍ਰਾਪਤ ਨਹੀਂ ਹੁੰਦੇ, ਪਰ ਜਦੋਂ ਸਾਡੇ ਵਿੱਚੋਂ ਸਾਡੀ ਮੈਂ ਖਤਮ ਹੋ ਜਾਂਦੀ ਹੈ ਤਾਂ ਫੇਰ ਤੁਸੀਂ ਹੀ ਵਰਤ ਜਾਂਦੇ ਹੋ। ਜਿਵੇਂ ਕੋਈ ਕਵੀ ਲਿਖਦਾ ਹੈ ਕਿ ਜੇ ਤੂੰ ਪਰਮੇਸ਼ਰ ਦੇ ਵਿੱਚ ਮਿਲਣਾ ਤੇ ਐਦਾਂ ਦਾ ਜੀਵਨ ਬਣਾ ਲਾ। ਕੈਸਾ? ਮਿਟਾ ਦੇ ਆਪਣੀ ਹਸਤੀ ਕੋ ਅਗਰ ਕੁਛ ਮਰਤਬਾ ਚਾਹੇ, ਮਿਟਾ ਦੇ ਆਪਣੀ ਹਸਤੀ ਕੋ ਅਗਰ ਕੁਛ ਮਰਤਬਾ ਚਾਹੇ, ਜੈਸੇ ਕਿ ਦਾਣਾ ਖਾਕ ਮੇ ਮਿਲਕਰ ਗੁਲੇ ਗੁਲਜ਼ਾਰ ਹੋਤਾ ਹੈ। ਤੂੰ ਆਪਣੀ ਹਸਤੀ ਨੂੰ, ਭਾਵ ਆਪਣੀ ਮੈਂ ਮੇਰੀ ਨੂੰ ਖਤਮ ਕਰ ਲਾ ਤਾਂ ਪਰਮੇਸ਼ਰ ਹੀ ਹੋ ਜਾਵੇਂਗਾ। ਜਿਵੇਂ ਦਾਣਾ ਮਿੱਟੀ ਵਿੱਚ ਆਪਣੇ ਆਪ ਨੂੰ ਖਤਮ ਕਰਕੇ ਆਪਣੇ ਵਰਗੇ ਬੇਅੰਤ ਹੀ ਦਾਣੇ ਪੈਦਾ ਕਰ ਦਿੰਦਾ। ਅਬ ਤੁਮ ਹੋ ਹਮ ਨਾਹੀ ਮਹਾਰਾਜ, ਹੁਣ ਤੁਸੀਂ ਹੋ ਮੈਂ ਨਹੀਂ ਆ। ਫਿਰ ਸੰਸਾਰ ਨੂੰ ਭਗਤ ਜੀ ਦਿਸਦੇ ਹੈ, ਪਰ ਭਗਤ ਜੀ ਕਹਿੰਦੇ ਨਹੀਂ ਮੈਂ ਨਹੀਂ ਆ। ਜਿਸ ਤਰ੍ਹਾਂ ਸਿਮਰਨ ਭਜਨ ਦੀ ਗੱਲ ਕਰੀਏ, ਭਗਤ ਕਬੀਰ ਸਾਹਿਬ ਜੀ ਕਹਿੰਦੇ ਹਨ ਕਿ ਕਬੀਰਾ ਮੇਰੀ ਸਿਮਰਨੀ ਰਸਨਾ ਉੱਪਰ ਰਾਮ। ਸ਼ੁਰੂ ਤੋਂ ਉਹ ਜ਼ਬਾਨ ਦੇ ਨਾਲ, ਜੀਭਾ ਦੇ ਨਾਲ ਨਾਮ ਜਪਦੇ ਆ, ਪਰ ਜਦੋਂ ਉਹਨਾਂ ਦੀ ਅਵਸਥਾ ਪੱਕ ਜਾਂਦੀ ਹੈ ਤਾਂ ਫਿਰ ਉਹ ਕੀ ਕਰਦੇ ਹਨ? ਉਹ ਆਪ ਹੀ ਕਹਿੰਦੇ ਆ, ਮਾਲਾ ਫੇਰੂ ਨਾ ਹਰ ਭਜੂ, ਮੁਖ ਤੇ ਕਹੂੰ ਨਾ ਰਾਮ। ਹੁਣ ਮੈਂ ਨਾ ਕੋਈ ਮਾਲਾ ਫੇਰਾਂ ਤੇ ਨਾ ਮੈਂ ਹਰੀ ਦਾ ਸਿਮਰਨ ਕਰਾਂ, ਹੁਣ ਸਿਮਰਨ ਪਰਮੇਸ਼ਰ ਕਰ ਰਿਹਾ ਹੈ। ਮਾਲਾ ਫੇਰੂ ਨਾ ਹਰ ਭਜੂ, ਮੁਖ ਤੇ ਕਹੂੰ ਨਾ ਰਾਮ, ਮੇਰਾ ਰਾਮ ਮੁਝ ਕੋ ਭਜੈ ਤਾਂ ਪਾਉ ਵਿਸ਼ਰਾਮ। ਹੁਣ ਤਾਂ ਮੇਰੇ ਅੰਦਰ ਮੇਰਾ ਰਾਮ ਮੈਨੂੰ ਜਪਦਾ ਤਾਂ ਮੈਨੂੰ ਸ਼ਾਂਤੀ ਹੈ। ਤੋ ਕਬੀਰ ਸਾਹਿਬ ਜੀ ਅਗਲਾ ਪਦਾ ਲਿਖਦੇ ਹਨ, ਅਬ ਹਮ ਤੁਮ ਏਕ ਭਏ ਹਾਹੇ, ਹੁਣ ਤੂੰ ਤੇ ਮੈਂ ਇੱਕੋ ਹੀ ਹੋ ਗਏ ਹਾਂ। ਕਬੀਰ ਹਰ ਕਾ ਸੇਵਕ ਆਪਣਾ ਬਾਣੀ ਲਿਖਦੇ ਆ, ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨਾ ਜਾਣੋ ਮਾਨਸ ਦੇਹਾ। ਜੇ ਕਬੀਰ ਸਾਹਿਬ ਜੀ ਦਾ ਇੱਕ ਬਚਨ ਪੜ੍ਹੀਏ ਤਾਂ ਉੱਥੇ ਕਹਿੰਦੇ ਹਨ, ਅਬ ਤੋ ਜਾਏ ਚੜੇ ਸਿੰਘਾਸਨ, ਮਿਲੇ ਹੈ ਮਾਰੰਗ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈ, ਕੋਈ ਨ ਸਕੈ ਪਛਾਣੀ। ਹੁਣ ਤਾਂ ਮੈਂ ਉਸ ਪਰਿਪੂਰਨ ਪਰਮੇਸ਼ਰ ਪਰਮਾਤਮਾ ਵਿੱਚ ਮਿਲ ਕੇ ਇੱਕ ਮਿੱਕ ਹੋ ਗਿਆ ਹਾਂ। ਜਿਸ ਤਰ੍ਹਾਂ ਕਿਸੇ ਘੜੇ ਦੇ ਪਾਣੀ ਨੂੰ ਆਪਾਂ ਦਰਿਆ ਵਿੱਚ ਮਿਲਾ ਦਈਏ ਤਾਂ ਉਹ ਘੜੇ ਦਾ ਪਾਣੀ ਵੀ ਦਰਿਆ ਹੋ ਜਾਂਦਾ।
ਇਸੇ ਤਰ੍ਹਾਂ ਹੀ ਇਹ ਜੀਵ ਜਦੋਂ ਪਰਮੇਸ਼ਰ ਵਿੱਚ ਮਿਲ ਜਾਂਦਾ ਤਾਂ ਇਹ ਜੀਵ ਪਰਮੇਸ਼ਰ ਦਾ ਰੂਪ ਹੋ ਜਾਂਦਾ, ਏਕਤਾ ਕਰਕੇ, ਏਕਤਾ ਮੇਕਤਾ ਕਰਕੇ। ਕਬੀਰ ਸਾਹਿਬ ਜੀ ਕਹਿੰਦੇ, ਅਬ ਹਮ ਤੁਮ ਏਕ ਭਏ ਹਾਂ, ਹੁਣ ਤੁਸੀਂ ਤੇ ਮੈਂ ਇੱਕੋ ਹੀ ਹੋ ਗਏ ਹਾਂ। ਏਕੈ ਦੇਖਤ ਮਨ ਪਤਿਆਹੀ, ਹੁਣ ਮੇਰਾ ਮਨ ਆਪ ਜੀ ਦੇ ਸਰੂਪ ਨੂੰ ਵੇਖ ਦੇਖ ਕੇ ਉਹਦੇ ਵਿੱਚ ਮਿਲ ਗਿਆ ਹੈ। ਸਾਡਾ ਮਨ ਹਿਰਦਾ ਪਤਿਆਹੀ ਉਹਦੇ ਵਿੱਚ ਸਰੂਪ ਦੇ ਸਮਾ ਗਿਆ ਹੈ, ਭਰੋਸਾ ਆ ਗਿਆ ਹੈ, ਤਸੱਲੀ ਹੋ ਗਈ ਹੈ ਕਿ ਤੇਰੇ 'ਚ ਤੇ ਮੇਰੇ 'ਚ ਕੋਈ ਫਰਕ ਨਹੀਂ ਹੋਣਾ, ਆਪਾਂ ਇੱਕਮਿਕ ਹੋ ਗਏ ਆ। ਜਿਵੇਂ ਬਚਨ ਹੈ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਤੇਰੇ ਵਿੱਚ ਤੇ ਮੇਰੇ ਵਿੱਚ, ਮੇਰੇ ਵਿੱਚ ਤੇ ਤੇਰੇ ਵਿੱਚ ਕੀ ਫਰਕ ਹੈ? ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਣਕ ਕਟਕ ਜਲ ਤਰੰਗ ਜੈਸਾ। ਬਸ ਇੰਨਾ ਕੀ ਫਰਕ ਹੈ ਕਿ ਤੂੰ ਸਮੁੰਦਰ ਹੈ ਤਾਂ ਮੈਂ ਤੇਰੀ ਲਹਿਰ ਹਾਂ। ਜੇ ਤੂੰ ਸੋਨਾ ਹੈ, ਡਲਾ ਹੈ ਸੋਨੇ ਦਾ, ਤੇ ਮੈਂ ਤੇਥੋਂ ਬਣਿਆ ਹੋਇਆ ਇੱਕ ਮੁੰਦਰੀ ਛੱਲਾ, ਇੱਕ ਛਾਪ ਹਾਂ, ਇੱਕ ਗਹਿਣਾ ਹਾਂ। ਜਦੋਂ ਸਮੁੰਦਰ ਚੋਂ ਪੈਦਾ ਹੋਈਆਂ ਲਹਿਰਾਂ ਕਿਨਾਰੇ ਵੱਲ ਆਉਂਦੀਆਂ ਤੇ ਉਹ ਲਹਿਰਾਂ ਕਹਾਉਂਦੀਆਂ, ਤੇ ਜਦੋਂ ਉਹ ਲਹਿਰਾਂ, ਉਹ ਛੱਲਾਂ ਵਾਪਸ ਚਲੀਆਂ ਜਾਂਦੀਆਂ, ਫਿਰ ਸਮੁੰਦਰ ਬਣ ਜਾਂਦੀਆਂ। ਜਿਵੇਂ ਕੋਈ ਸੋਨੇ ਦੇ ਡਲੇ ਤੋਂ ਗਹਿਣਾ ਬਣਾ ਦੇਵੇ ਤੇ ਉਹ ਹਾਰ, ਛਾਪਾਂ, ਛੱਲੇ ਆਦਿ ਉਹਦਾ ਨਾਮ ਟਿਕ ਜਾਂਦਾ, ਪਰ ਜਦੋਂ ਸੁਨਿਆਰਾ ਉਸ ਨੂੰ ਭੰਨ ਕੇ ਡਲੀ ਬਣਾ ਦਿੰਦਾ ਹੈ ਤਾਂ ਫਿਰ ਉਸ ਦੇ ਉਹ ਨਾਮ ਖਤਮ ਹੋ ਜਾਂਦੇ ਆ ਤੇ ਉਹ ਡਲੀ ਸੋਨਾ ਕਹਾਉਂਦੀ ਆ। ਕਹੋ ਸਤਨਾਮ ਸੀ।
ਵਾਹਿਗੁਰੂ।
ਇਸੇ ਤਰ੍ਹਾਂ ਭਗਤ ਜੀ ਬਖਸ਼ਿਸ਼ ਕਰਦੇ ਹਨ, ਅਬ ਹਮ ਤੁਮ ਏਕ ਭਏ ਹਾਹੇ, ਏਕੈ ਦੇਖਤ ਮਨ ਪਤਿਆਹੀ। ਹੁਣ ਤਾਂ ਤੇਰੇ ਵਿੱਚ ਤੇ ਮੇਰੇ ਵਿੱਚ ਕੋਈ ਫਰਕ ਨਹੀਂ ਰਿਹਾ, ਇੱਕ ਮਿੱਕ ਨੂੰ ਦੇਖ ਕੇ ਮੇਰਾ ਮਨ ਮੰਨ ਗਿਆ ਹੈ। ਜਬ ਬੁੱਧ ਹੋਤੀ ਤਾ ਬਲ ਕੈਸਾ, ਅਬ ਬੁੱਧ ਬਲ ਨਾ ਖਟਾਈ। ਹੇ ਪਰਮੇਸ਼ਰ, ਜਦੋਂ ਸਾਡੀ ਪਦਾਰਥਾਂ ਵਾਲੀ ਅਨਾਤਮਕਾਰ ਬੁੱਧੀ ਸੀ, ਉਦੋਂ ਹਿਰਦੇ ਅੰਦਰ ਤੇਰੇ ਵਿਵੇਕ ਦਾ, ਤੇਰੇ ਗਿਆਨ ਦਾ ਬਲ ਨਹੀਂ ਸੀ, ਜ਼ੋਰ ਨਹੀਂ ਸੀ। ਤੇ ਜਦੋਂ ਇਹ ਵਿਸ਼ੈਣੀ ਬੁੱਧੀ ਮੱਤ ਸੀ, ਉਦੋਂ ਪਰਮਾਰਥ ਵਾਲਾ ਆਤਮ ਵਿਸ਼ੈਣੀ ਬੁੱਧ ਦਾ ਬਲ ਕਿਸ ਤਰ੍ਹਾਂ ਦਾ ਹੋਣਾ ਸੀ, ਭਾਵ ਨਹੀਂ ਹੋਣਾ ਸੀ। ਭਾਵ ਜਦੋਂ ਸਾਡੇ ਅੰਦਰ ਸੰਸਾਰਕ ਮਤ ਹੈ, ਮਨ ਮਤ ਹੈ, ਤੇ ਪਰਮੇਸ਼ਰ ਦੇ ਨਾਮ ਦਾ ਬਲ ਸਾਨੂੰ ਪ੍ਰਾਪਤ ਨਹੀਂ ਹੁੰਦਾ।
ਤੇ ਅਬ ਬੁੱਧ, ਜਦੋਂ ਸਾਡੇ ਅੰਦਰ ਗੁਰਮਤਿ ਰੂਪੀ ਬੁੱਧੀ ਆ ਗਈ, ਵਿਵੇਕ ਬੁੱਧੀ ਆ ਗਈ, ਤੇ ਫਿਰ ਉਸ ਦਾ ਬਲ ਵੀ ਆ ਗਿਆ, ਪਰਮੇਸ਼ਰ ਦੇ ਨਾਮ ਦਾ ਬਲ ਵੀ ਸਾਡੇ ਵਿੱਚ ਆ ਗਿਆ। ਉਸ ਵਿਵੇਕ ਬੁੱਧੀ ਕਰਕੇ ਹੁਣ ਵਿਸ਼ੇ ਵਿਕਾਰਾਂ ਦੀ ਮੱਤ ਹੈ ਜਿਹੜੀ, ਆਸਰੀ ਸੰਪਦਾ ਦਾ ਜਿਹੜਾ ਬਲ ਹੈ, ਉਹ ਹੁਣ ਸਾਡੇ ਤੇ ਨਹੀਂ ਪੈਂਦਾ। ਜਦੋਂ ਤੂੰ ਸਾਡੇ ਵਿੱਚ ਵਸਣਾ ਕੀਤਾ ਤਾਂ ਮੇਰੇ ਅੰਦਰ ਜਿਹੜਾ ਜਬ ਬੁੱਧ ਹੋਤੀ ਤਬ ਬਲ ਕੈਸਾ, ਜਦੋਂ ਸਾਡੇ ਅੰਦਰ ਮਨਮਤ ਸੀ ਤਾਂ ਤੇਰੀ ਪਾਵਰ ਸਾਡੇ ਅੰਦਰ ਹਿਰਦੇ ਵਿੱਚ ਨਹੀਂ ਸੀ, ਤੇ ਜਦੋਂ ਸਾਡੇ ਅੰਦਰ ਇਹ ਮਨਮਤ ਵਿਸ਼ੈਣੀ ਬੁੱਧੀ ਸੀ ਉਦੋਂ ਤੇਰੀ ਕਿਰਪਾ ਨਹੀਂ ਸੀ, ਹੁਣ ਤੇਰੀ ਕਿਰਪਾ ਹੋ ਰਹੀ ਹੈ ਤੇ ਹੁਣ ਵਿਸ਼ੈਣੀ ਬੁੱਧੀ ਮੱਤ ਖਤਮ ਹੋ ਗਈ ਆ। ਵਿਵੇਕ ਦਾ ਬਲ ਆ ਗਿਆ, ਵਿਵੇਕ ਦੀ ਤਾਕਤ ਆ ਗਈ ਆ, ਆਸਰੀ ਸੰਪਦਾ ਦਾ ਬਲ ਜ਼ੋਰ ਸਾਡੇ ਵਿੱਚ ਨਹੀਂ ਰਿਹਾ, ਨਿਕਲ ਗਿਆ ਹੈ। ਬੜੀ ਕਿਰਪਾ ਕੀਤੀ। ਅਖੀਰਲੇ ਪਦੇ ਵਿੱਚ ਭਗਤ ਜੀ ਕਹਿੰਦੇ, ਕਹੈ ਕਬੀਰ ਬੁੱਧ ਹਰ ਲਈ ਮੇਰੀ, ਜਦੋਂ ਤੂੰ ਮੇਰੀ ਮਨਮਤ ਲੈ ਲਈ, ਭਾਵ ਗੁਰੂ ਕੀ ਕਰਦਾ, ਸਿੱਖ ਦੀ ਮਨਮਤ ਨੂੰ ਆਪਣੇ ਕੋਲ ਰੱਖ ਲੈਂਦਾ ਅਤੇ ਆਪਣੀ ਗੁਰਮਤ ਗਿਆਨ ਜਿਹੜਾ ਸਿੱਖ ਨੂੰ ਦੇ ਦਿੰਦਾ। ਇਸੇ ਕਰਕੇ ਦਸਵੇਂ ਪਾਤਸ਼ਾਹ ਕਹਿੰਦੇ ਆ, ਜਦੋਂ ਸਿੱਖ ਮੇਰੀ ਮੱਤ ਅਨੁਸਾਰ ਚੱਲਦਾ, ਰਹਿਣੀ ਰਹੈ ਸੋਈ ਸਿੱਖ ਮੇਰਾ, ਸੋ ਸਹਿ ਮੈਂ ਤਿਸ ਕਾ ਚੇਰਾ। ਰਹਿਤ ਬਿਨਾ ਨਾ ਸਿੱਖ ਕਹਾਵੈ, ਰਹਿਤ ਬਿਨਾ ਦਰ ਚੋਟਾਂ ਖਾਵੈ, ਰਹਿਤ ਬਿਨਾ ਨਾ ਸਿੱਝੈ ਕੋਈ, ਤਾਂ ਤੇ ਰਹਿਤ ਸੋ ਦ੍ਰਿੜ ਕਰ ਹੋਈ। ਕਬੀਰ ਸਾਹਿਬ ਜੀ ਅਖੀਰ ਤੇ ਪਰਮੇਸ਼ਰ ਦਾ ਧੰਨਵਾਦ ਕਰਦੇ ਹੋਏ ਕਹਿੰਦੇ ਹਨ, ਵਾਹ ਮਹਾਰਾਜ, ਬੜੀ ਕਿਰਪਾ ਕੀਤੀ ਤੁਸੀਂ ਸਾਡੀ ਵਿਸ਼ੈਣੀ ਬੁੱਧੀ ਜੋ ਵਿਸ਼ੇ ਵਿਕਾਰਾਂ ਦੀ ਮੱਤ ਸੀ, ਮਨਮੱਤ ਸੀ, ਉਹ ਲੈ ਲਈ ਆ, ਹਰ ਲਈ ਭਾਵ ਸਾਥੋਂ ਖੋਹ ਲਈ ਆ, ਤੁਸੀਂ ਆਪਣੇ ਕੋਲ ਰੱਖ ਲਈ ਆ। ਜਦ ਅਸੀਂ ਮੱਥਾ ਵੀ ਟੇਕਦੇ ਹਾਂ ਗੁਰੂ ਘਰ ਵਿੱਚ ਤਾਂ ਉਹਦਾ ਮਤਲਬ ਹੈ ਕਿ ਮਹਾਰਾਜ ਮੈਨੂੰ ਮੱਤ ਨਹੀਂ ਹੈ, ਆ ਮੇਰੀ ਮਨ ਮੱਤ ਹੈ, ਇਹ ਤੂੰ ਰੱਖ ਲੈ, ਮੈਨੂੰ ਆਪਣੀ ਗੁਰਮਤਿ ਦੇਣੀ ਕਰ। ਜੇ ਸੇ ਗੁਰੂ ਤੇ ਭਾਵਨਾ ਕਰਦਾ ਹੈ ਤੇ ਜ਼ਰੂਰ ਸਿੱਖ ਨੂੰ ਗੁਰੂ ਆਪਣੀ ਗੁਰਮਤਿ ਦੇ ਦਿੰਦਾ ਹੈ ਤੇ ਉਹਦੀ ਮਨ ਮੱਤ ਹੈ ਜਿਹੜੀ ਉਹ ਆਪਣੇ ਕੋਲ ਰੱਖ ਲੈਂਦਾ ਹੈ। ਤੋ ਕਬੀਰ ਸਾਹਿਬ ਨਾਲ ਵੀ ਐਸਾ ਹੀ ਹੋਇਆ। ਕਹਿੰਦੇ ਬੜੀ ਕਿਰਪਾ ਕੀਤੀ ਮਹਾਰਾਜ, ਜਿਹੜੀ ਮੇਰੀ ਸੰਸਾਰਕ ਮਨਮਤ ਸੀ ਉਹ ਤੁਸੀਂ ਰੱਖ ਲਈ ਹੈ ਔਰ ਬੁੱਧ ਬਦਲੀ ਸਿੱਧ ਪਾਈ, ਤੇ ਜਦੋਂ ਹੀ ਤੁਸੀਂ ਮੈਨੂੰ ਗੁਰਮਤਿ ਦੀ ਬਖਸ਼ਿਸ਼ ਕੀਤੀ ਤਾਂ ਮੇਰੇ ਅੰਦਰ ਸਾਰੀਆਂ ਤਾਕਤਾਂ ਸਿੱਧੀਆਂ, ਆਤਮਿਕ ਤਾਕਤ ਇਹ ਆਦਿ ਸਭ ਕੁਝ ਬਲ ਆ ਗਿਆ। ਬੜੀ ਆਪ ਜੀ ਦੀ ਕਿਰਪਾ ਹੋਈ। ਇਹ ਪਵਿੱਤਰ ਸ਼ਬਦ ਭਗਤ ਕਬੀਰ ਸਾਹਿਬ ਜੀ ਦੀ ਰਚਨਾ ਬਹੱਤਰਵਾਂ ਸ਼ਬਦ ਤਿੰਨ ਸੌ ਉਨਤਾਲੀ ਅੰਗ ਉੱਪਰ ਸੁਭਾਏ ਮਾਨ ਹੈ। ਅਗਲਾ ਭਗਤ ਕਬੀਰ ਸਾਹਿਬ ਜੀ ਦਾ ਸ਼ਬਦ ਹੈ, ਗੌੜੀ ਖੱਟ ਨੇਮ ਕਰ ਕੋਠੜੀ ਬਾਂਧੀ ਵਸਤ ਅਨੂਪ ਬੀਚ ਪਾਈ, ਕੁੰਜੀ ਕੋਲੋਂ ਪ੍ਰਾਨ ਕਰ ਰਾਖੇ ਕਰਤੇ ਬਾਰ ਨਾ ਲਾਈ। ਇਸ ਪਵਿੱਤਰ ਸ਼ਬਦ ਦੀ ਵਿਚਾਰ ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਬੋਲਦਿਆਂ ਅਨੇਕਾਂ ਅੱਖਰ ਬਾਅਦ ਘਾਟ ਹੋ ਜਾਂਦੇ। ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਮਿਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।